ਤੇ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਾਡੀ ਬੇਟੀ ਆ ਗੁਨਤਾਸ, ਮੇਰੀ ਭਤੀਜੀ ਲੱਗਦੀ ਆ, ਤੇ ਇਹਦੇ ਕੋਲੇ ਪਹੁੰਚਿਆ। ਇਹਨੇ ਗੋਲਡ ਮੈਡਲਿਸਟ ਮੈਡਲਿਸਟ ਬਣੀ ਆ ਇਹ, ਤੇ ਇਹਨੇ ਗੋਲਡ ਮੈਡਲ ਜਿੱਤਿਆ ਆਪਣੇ ਜਬਲਪੁਰ ਤੋਂ, ਹਨਾ, ਜਬਲਪੁਰ ਤੋਂ ਜਿੱਤਿਆ ਤੇ ਮੱਧ ਪ੍ਰਦੇਸ਼ ਦੇ ਵਿੱਚੋਂ, ਤੇ ਨੈਸ਼ਨਲ ਬਾਕਸਿੰਗ ਚੈਂਪੀਅਨਸ਼ਿਪ ਜਿੱਤੀ ਹੈ ਇਹਨੇ। ਤੇ ਇਹਦੇ ਨਾਲ ਆਪਾਂ ਕਰਾਂਗੇ ਗੱਲਾਂ ਬਾਤਾਂ। ਤੇ ਪੁੱਤ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਕਿਵੇਂ ਲੱਗਿਆ?
ਮੈਨੂੰ ਬਹੁਤ ਵਧੀਆ ਲੱਗ ਰਿਹਾ।
ਆ ਥੋੜ੍ਹਾ ਨੇੜੇ ਆ ਜਾਓ। ਤੇ ਕਿਵੇਂ ਲੱਗ ਰਿਹਾ ਤੁਸੀਂ ਗੋਲਡ ਮੈਡਲ ਜਿੱਤਿਆ?
ਬਹੁਤ ਵਧੀਆ ਲੱਗ ਰਿਹਾ।
ਤੇ ਕੀ ਕਹਿਣਾ ਚਾਹੋਗੇ ਹੁਣ?
ਮੇਰਾ ਨਾਮ ਗੁਨਤਾਸ ਕੌਰ ਹੈ। ਮੈਂ ਗੋਬਿੰਦ ਇੰਟਰਨੈਸ਼ਨਲ ਪਬਲਿਕ ਸਕੂਲ ਭਦੌੜ ਦੇ ਵਿੱਚ ਨੌਵੀਂ ਜਮਾਤ ਦੀ ਵਿਦਿਆਰਥਣ ਹਾਂ।
ਹੂੰ। ਹੂੰ।
ਮੇਰੇ ਕੋਚ ਸਾਹਿਬਾਨ ਦਾ ਨਾਮ ਸਰਦਾਰ ਦਵਿੰਦਰ ਸਿੰਘ ਗਰੇਵਾਲ ਹੈ।
ਹੂੰ।
ਉਹਨਾਂ ਦੀ ਕਰਾਈ ਟ੍ਰੇਨਿੰਗ ਦੇ ਕਾਰਨ ਮੈਂ ਨੈਸ਼ਨਲ ਬਾਕਸਿੰਗ ਚੈਂਪੀਅਨਸ਼ਿਪ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਲੈ ਕੇ ਆਈ ਹਾਂ।
ਅੱਛਾ।
ਹਾਂਜੀ, ਅਤੇ ਉਹਨਾਂ ਮੈਂ ਬਸ ਅੱਗੇ ਆਹੀ ਕਹਿਣਾ ਚਾਹੁੰਦੀ ਹਾਂ ਵੀ ਜਿਹੜੀਆਂ ਬੱਚੀਆਂ ਨੇ ਉਹ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਵੀ ਹਿੱਸਾ ਲੈਣ ਅਤੇ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਪੰਜਾਬ ਦਾ ਨਾਂ ਰੌਸ਼ਨ ਕਰਨ।
ਹੂੰ।
ਪੇਰੈਂਟਸ ਨੂੰ ਆਹ ਸੁਨੇਹਾ ਵੀ ਉਹ ਆਪਣੀਆਂ ਬੱਚੀਆਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਹਿੱਸਾ ਲੈਣ ਦਾ ਮੌਕਾ ਦੇਣ ਅਤੇ ਨਾਲ ਤਾਂ ਜੋ ਉਹ ਨਵੀਂ ਉਡਾਣ ਭਰ ਸਕਣ।
ਅੱਛਾ, ਤੇ ਇਹ ਕਿੰਨੇ ਟਾਈਮ ਤੋਂ ਕ- ਕਰਦੀ ਆਉਂਦੀ ਆ ਇਹ ਬਾਕਸਿੰਗ?
ਇਹ ਮੈਨੂੰ ਤਿੰਨ ਸਾਲ ਹੋ ਗਏ ਲਗਾਤਾਰ, ਇਸ ਵਾਰ ਚੌਥੀ ਸਾਲ ਸੀਗਾ ਮੇਰਾ।
ਚੌਥੇ ਸਾਲ।
ਹਾਂਜੀ।
ਤੇ ਪਹਿਲਾਂ ਵੀ ਮੈਡਲ ਜਿੱਤੇ ਆ?
ਪਹਿਲਾਂ ਮੈਂ ਨੈਸ਼ਨਲ 'ਚ ਤਿੰਨੇ ਵਾਰ ਬ੍ਰੌਂਜ ਮੈਡਲ ਆਇਆ ਗਾ, ਇਸ ਵਾਰ ਥੋੜ੍ਹੀ ਜਿਹੀ ਵੱਧ ਮਿਹਨਤ ਕੀਤੀ ਅਤੇ ਗੋਲਡ ਆ ਗਿਆ।
ਅੱਛਾ, ਕਿਆ ਬਾਤ ਹੈ।
ਹਾਂਜੀ।
ਤੇ ਪੰਜਾਬ 'ਚੋਂ ਗੋਲਡ ਮੈਡਲਿਸਟ ਬਣੀ ਹੈ ਕੁੜੀ, ਤੇ ਪਹਿਲੀ ਕੁੜੀ ਹੈ ਮਤਲਬ ਹੈ ਨਾ ਬਾਕਸਿੰਗ ਦੇ ਵਿੱਚ, ਹੈ ਨਾ, ਤੇ ਸਾਡੇ ਪਿੰਡ ਦੀ ਪਹਿਲੀ ਕੁੜੀ ਆ। ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਇੱਦਾਂ ਦੇ ਬੱਚੇ ਹੈਗੇ ਆ, ਤੇ ਯੂਥ ਨੂੰ ਇਹਦੇ ਤੋਂ ਸਿੱਖਿਆ ਲੈਣੀ ਚਾਹੀਦੀ ਆ ਕਿ ਇੱਦਾਂ ਮਿਹਨਤ ਕਰਕੇ ਕਿਤੇ ਵੀ ਜਾ ਸਕਦੇ ਆ। ਜਿਹੜੇ ਕੁੜੀਆਂ ਨੂੰ ਪੜ੍ਹਾਉਂਦੇ ਨਹੀਂ ਹੈਗੇ, ਘਰੇ ਬਹਾ ਲੈਂਦੇ ਆ, ਉਹਨਾਂ ਨੂੰ ਉਹਨਾਂ ਲਈ ਵੀ ਸਿੱਖਿਆ ਕਿ ਉਹ ਆਪਣੀਆਂ ਕੁੜੀਆਂ ਨੂੰ ਪੜ੍ਹਾਉਣ, ਅੱਗੇ ਵਧਾਉਣ, ਉਹਨਾਂ ਨੂੰ ਹਰ ਇੱਕ ਫੀਲਡ 'ਚ ਲੈ ਕੇ ਜਾਣ। ਅਤੇ ਉਹਨਾਂ ਦੇ ਅਤੇ ਗੁਨਤਾਸ ਦੇ ਦਾਦਾ ਜੀ ਵੀ ਬੈਠੇ ਆ, ਉਹਨਾਂ ਨਾਲ ਵੀ ਕਰਾਂਗੇ ਗੱਲਾਂ। ਅਤੇ ਪਰ ਇੱਕ ਗੁਨਤਾਸ ਨੂੰ ਸਵਾਲ ਆ ਕਿ ਗੁਨਤਾਸ, ਵੱਡੇ ਹੋ ਕੇ ਕੀ ਬਣਨਾ ਚਾਹੁੰਦਾ?
ਮੈਂ ਵੱਡੇ ਹੋ ਕੇ ਆਰਮੀ 'ਚ ਜੁਆਇਨ ਕਰਨਾ ਚਾਹੁੰਦੀ ਹਾਂ, ਇੰਡੀਅਨ ਆਰਮੀ 'ਚ।
Army officer.
ਹਾਂਜੀ।
Army officer, army.
Army officer ਬਣਨਾ ਚਾਹੁੰਦੀ ਆ। ਦੇਖੋ ਜੀ, ਕਹਿੰਦੇ ਵੀ ਬਾਕਸਿੰਗ ਦੇ ਵਿੱਚ ਮੁੱਕਿਆਂ ਨਾ ਤੇ ਉੱਥੇ ਗੰਨਾਂ ਨਾਲ ਫਾਈਟ ਕਰੂਗੀ ਕੁੜੀ। ਤੇ ਵਧੀਆ, ਇਹ ਸੁਣ ਕੇ ਵਧੀਆ ਲੱਗਦਾ ਸਾਨੂੰ ਕਿ ਸਾਡੀ ਕੁੜੀ 'ਤੇ ਸਾਨੂੰ ਮਾਣ ਆ, ਇਹਨਾਂ ਦੇ ਘਰਦਿਆਂ ਨੂੰ ਮਾਣ ਆ, ਸਾਡੇ ਪਿੰਡ ਨੂੰ ਮਾਣ ਆ ਅਤੇ ਸਾਡੇ ਪੰਜਾਬ ਨੂੰ ਵੀ ਮਾਣ ਆ। ਅਤੇ ਆਪਾਂ ਦਾਦਾ ਜੀ ਨਾਲ ਕਰਦੇ ਹਾਂ ਗੱਲਾਂ ਬਾਤਾਂ, ਅਤੇ ਇੱਧਰਲੇ ਸਾਈਡ ਹੋ ਜਾਈਏ, ਕੋਈ ਗੱਲ ਨਹੀਂ, ਇੱਧਰ ਨੂੰ ਹੋ ਜਾਓ, ਇੱਥੇ ਆਇਆ ਪੁੱਤ, ਚੱਲ ਇੱਥੇ ਆ ਜਾ। ਤੇ ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਤੇ ਕਿਵੇਂ ਲੱਗ ਰਿਹਾ ਆ ਪੁੱਤ? ਇੱਧਰ ਨੂੰ ਆਇਆ ਪੁੱਤ, ਕੋਈ ਨਾ।
ਵਧੀਆ ਜੀ, ਪਹਿਲਾਂ ਤੁਹਾਨੂੰ ਵਧਾਈਆਂ ਤੁਹਾਡੇ ਚੈਨਲ ਦੀਆਂ।
ਹਾਂ, ਧੰਨਵਾਦ।
ਅਤੇ ਜੇ ਤੁਸੀਂ ਆਪਣਾ ਟਾਈਮ ਕੱਢ ਕੇ ਆਏ ਹੋ।
ਹੂੰ ਹੂੰ ਹੂੰ
ਅਤੇ ਉਹ ਤੋਂ ਬਾਅਦ ਬੇਟੀਆਂ ਕਹਿੰਦੇ ਵੀ ਇਹੀਆਂ ਜਿਹੀਆਂ ਬੇਟੀਆਂ ਘਰ ਘਰ ਹੀ ਹੋਣੀਆਂ ਚਾਹੀਦੀਆਂ ਨੇ।
ਤੇ ਬੇਟੀ ਬਾਰੇ ਕੀ ਕਹਿਣਾ ਚਾਹੋਗੇ? ਹੂੰ।
ਅਤੇ ਬੇਟੀਆਂ ਨੂੰ ਪੜ੍ਹਾਈ ਦੇ ਨਾਲ ਨਾਲ ਆਪਣਾ ਇਹ ਗੇਮਾਂ ਦੇ ਵਿੱਚ ਵੀ ਹਿੱਸਾ ਲਾਉਣਾ ਚਾਹੀਦਾ, ਸਪੋਰਟ ਦੇ ਵਿੱਚ, ਖੇਡਾਂ ਦੇ ਵਿੱਚ।
ਹੂੰ ਹੂੰ ਹੂੰ
ਅਤੇ ਵੀ ਸਾਨੂੰ ਫਖਰ ਹੈ ਆਪਣੀ ਬੇ ਇਹਦੇ ਬੇਟੀ 'ਤੇ ਅਤੇ ਵੀ ਇਹਨੇ ਆਪਣਾ ਇੰਟਰਨੈਸ਼ਨਲ ਖੇਡਾਂ ਦੇ ਵਿੱਚੋਂ ਮੱਧ ਪ੍ਰਦੇਸ਼ 'ਚੋਂ ਜਬਲਪੁਰੋਂ ਗੋਲਡ ਮੈਡਲ ਜਿੱਤਿਆ।
ਹੂੰ ਹੂੰ ਹੂੰ
ਪੰਜਾਬ 'ਚੋਂ ਤਾਂ ਤਿੰਨ ਸਾਲ ਹੋ ਗਏ ਗੋਲਡ ਮੈਡਲ ਲੈਂਦੀ ਹੋਈ ਹੈ।
ਕਿਆ ਬਾਤ।
ਹਾਂ, ਇਹ ਐਤਕੀ ਮਤਲਬ ਨੈਸ਼ਨਲ ਖੇਡਾਂ ਵਿੱਚੋਂ ਵੀ ਇਹਨੇ ਗੋਲਡ ਮੈਡਲ ਜਿੱਤਿਆ ਅਤੇ ਸਾਨੂੰ ਬਹੁਤ ਇਹ 'ਤੇ ਫਖਰ ਹੈ ਆਪਦੀ ਬੇਟੀ 'ਤੇ।
ਹੂੰ ਤੇ ਯੂਥ ਬਾਰੇ ਕੀ ਕਹਿਣਾ ਚਾਹੋਗੇ, ਜਿਹੜਾ ਯੂਥ ਮਤਲਬ ਅੱਜ ਕੱਲ੍ਹ ਨਸ਼ਿਆਂ ਪੱਤਿਆਂ 'ਚ?
ਯੂਥ ਨੂੰ ਅਸੀਂ ਇਹੀ ਕਹਿੰਦੇ ਹਾਂ ਵੀ ਯੂਥ ਆਪਣੇ ਨਸ਼ਾ ਪੱਤਿਆਂ ਨੂੰ ਛੱਡ ਕੇ ਇਸ ਮਤਲਬ ਸਪੋਰਟ ਦੇ ਵਿੱਚ, ਖੇਡਾਂ ਦੇ ਵਿੱਚ ਹਿੱਸਾ ਲੈਣ ਅਤੇ ਉਹ ਸਭ ਕੁਛ ਨਸ਼ੇ ਪੱਤੇ ਭੁੱਲ ਜਾਣਗੇ ਜੇ ਖੇਡਾਂ ਦੇ ਵਿੱਚ ਆ ਜਾਣ ਉਹ।
ਹੂੰ ਹੂੰ ਹੂੰ
ਹਾਂਜੀ, ਬਾਕੀ ਸਰਕਾਰ ਨੂੰ ਵੀ ਉਪਰਾਲੇ ਕਰਨੇ ਚਾਹੀਦੇ ਨੇ ਅਤੇ ਵਧੀਆ ਖੇਡ ਗਰਾਊਂਡ ਬਣਾਉਣੇ ਚਾਹੀਦੇ ਨੇ ਤਾਂ ਬੱਚਿਆਂ ਦਾ ਉੱਧਰ ਰੁਝਾਨ ਉਹ ਵਧੇ।
ਹੂੰ ਤੇ ਸਰਕਾਰ ਨੇ ਤੁਹਾਨੂੰ ਕੋਈ ਇਸ ਚੀਜ਼ ਦੇ ਪ੍ਰਤੀ ਸਹਾਇਤਾ ਦਿੱਤੀ ਜਾਂ ਹੁਣ ਕੋਈ ਇੱਦਾਂ ਦਾ ਵਾਅਦਾ ਕੀਤਾ ਉਹਨਾਂ ਦੇ ਬੰਦਿਆਂ ਨੇ, ਮਤਲਬ ਸਰਕਾਰ ਦੇ ਬੰਦਿਆਂ ਨੇ ਪਹੁੰਚ ਕੀਤੀ?
ਨਹੀਂ, ਸਰਕਾਰ ਨੇ ਸਰਕਾਰ ਨੇ ਹਜੇ ਤੱਕ ਕੁਛ ਨਹੀਂ, ਕੋਈ ਵਾਅਦਾ ਨਹੀਂ ਕੀਤਾ।
ਪਹੁੰਚ ਤਾਂ ਕੀਤੀ ਹੋਣੀ ਉਹਨਾਂ ਬੰਦਿਆਂ ਨੇ, ਮਤਲਬ ਸਨਮਾਨਿਤ ਕਰਨ।
ਹਾਂ, ਸਨਮਾਨ ਕਰਨ ਤਾਂ ਪਹੁੰਚੇ ਨੇਗੇ, ਸਨਮਾਨ ਤਾਂ ਕੀਤਾ ਅਤੇ ਹਜੇ ਹੋਰ ਪਹੁੰਚ ਕਰਨਗੇ ਜਿਉਂ ਜਿਉਂ ਪਤਾ ਲੱਗੂ।
ਹੂੰ ਹੂੰ ਬਾਕੀ ਤੁਸੀਂ ਆਪਦੇ ਸਿਰ ਤੋਂ ਮਤਲਬ ਬੇਟੀ ਨੂੰ ਅੱਗੇ ਲਿਜਾ ਰਹੇ ਹੋ, ਹਨਾ?
ਅਸੀਂ ਆਪਦੇ ਸਿਰ 'ਤੇ ਹਜੇ ਅੱਗੇ ਲਿਜਾ ਰਹੇ ਹਾਂ ਅਤੇ ਸਰਕਾਰ ਵੱਲੋਂ ਹਜੇ ਕੋਈ ਉਹ
ਹੂੰ ਠੀਕ ਹੈ। ਤੇ ਅੱਗੇ ਬੇਟੀ ਹੁਣ ਮਤਲਬ ਨੈਸ਼ਨਲ ਚੈਂਪੀਅਨ ਬਣੀ ਆ, ਹਨਾ?
ਹੂੰ
ਤੇ ਅੱਗੇ ਵੀ ਤੁਸੀਂ ਜਿਵੇਂ ਇੰਟਰਨੈਸ਼ਨਲ ਚੈਂਪੀਅਨ ਬਣਨ ਲਈ ਇਹਨੂੰ ਟ੍ਰੇਨ ਕਰੋਗੇ?
ਹਾਂ, ਅੱਗੇ ਅਸੀਂ ਇਹਨੂੰ ਏਸ਼ੀਅਨ ਖੇਡਾਂ ਦੇ ਵਿੱਚ ਅਤੇ ਉਦੋਂ ਬਾਅਦ ਜੇ ਤਰੱਕੀ ਕਰ ਲਈ ਤਾਂ ਓਲੰਪਿਕ ਦੇ ਵਿੱਚ ਵੀ ਭੇਜਾਂਗੇ ਅਤੇ ਇਹਦੀ ਪੂਰੀ ਸਪੋਰਟ ਕਰਾਂਗੇ।
ਹੂੰ ਹੂੰ ਬਿਲਕੁਲ। ਤੇ ਸੋ ਦੋਸਤੋ, ਇੱਦਾਂ ਦਾ ਪਰਿਵਾਰ ਹੋਣਾ ਚਾਹੀਦਾ ਅਤੇ ਇਹਨਾਂ ਦਾ ਪਰਿਵਾਰ ਪੜ੍ਹਿਆ ਲਿਖਿਆ ਪਰਿਵਾਰ ਆ ਵੈਸੇ ਤਾਂ। ਅਤੇ ਇਹ ਇਹਨਾਂ ਨੇ ਇਹ ਇਹਨਾਂ ਦੇ ਜਿਹੜੇ ਗੁੰਤਾਸ ਦੇ ਮੰਮੀ ਡੈਡੀ ਆ, ਉਹ ਟੀਚਰ ਨੇ ਸਕੂਲ ਦੇ ਵਿੱਚ, ਅਤੇ ਉਹਨਾਂ ਦੇ ਮਿਹਰ, ਉਹਨਾਂ ਦੇ ਸਦਕਾ, ਉਹਨਾਂ ਦੀ ਮਿਹਨਤ ਦੇ ਸਦਕਾ ਬੱਚੀ ਅੱਗੇ ਆਈ ਆ ਅਤੇ ਗੋਲਡ ਮੈਡਲ ਜਿੱਤ ਕੇ ਲੈ ਕੇ ਆਈ ਆ। ਅਤੇ ਸੋ ਦੋਸਤੋ, ਇਹਨਾਂ ਦੇ ਗੁੰਤਾਸ ਦੇ ਦਾਦਾ ਜੀ ਸੀਗੇ ਅਤੇ ਇਹ ਵੀ ਕਾਫੀ ਪੜ੍ਹੇ ਲਿਖੇ, ਇਹ ਰਿਟਾਇਰ ਫੌਜੀ ਨੇ।
ਹਾਂਜੀ
ਅਤੇ ਮਤਲਬ ਤੁਹਾਡੀ ਜੋਬ ਜਿਵੇਂ ਆਪਣੀ ਗੁ- ਗੁੜੀਆ ਕਹਿ ਰਹੀ ਹੈ ਕਿ ਆਰਮੀ ਦੇ ਵਿੱਚ ਜਾਣਾ ਚਾਹੀਦਾ, ਅਤੇ ਇਹਨੂੰ ਕਿਵੇਂ ਗਾਈਡ ਗਾਈਡ ਕਰੋਗੇ ਤੁਸੀਂ ਆਰਮੀ 'ਚ ਜਾਣ ਨੂੰ?
ਹਾਂਜੀ ਹਾਂਜੀ ਨਹੀਂ, ਠੀਕ ਹੈ ਜੀ। ਅੱਜ ਕੱਲ੍ਹ ਬੱਚੀਆਂ ਆਰਮੀ 'ਚ ਜਾਂਦੀਆਂ ਨੇ, ਅਫਸਰ ਬਣ ਕੇ ਜਾਂਦੀਆਂ ਨੇ ਅਤੇ ਬਾਕੀ ਇਹਦੇ 'ਚ ਆਪਣਾ ਇਹ ਇਹ ਆਪਣਾ ਏਅਰ ਪਲਾਨ ਦੇ ਵਿੱਚ ਵੀ ਕੁੜੀਆਂ ਉੱਧਰ ਵੀ ਭਰਤੀ ਹੁੰਦੀਆਂ ਨੇ ਕਿ ਚਲਾਉਂਦੀਆਂ ਨੇ।
ਹੂੰ ਹੂੰ ਹਾਂ, ਏਅਰ ਫੋਰਸ ਦੇ ਵਿੱਚ, ਹਾਂ।
ਹਾਂ, ਆ ਫਾਈਟਰ ਚਲਾਉਂਦੀਆਂ ਨੇ ਲੜਕੀਆਂ।
ਹੂੰ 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 ਫਾਈਟਰ ਜੱਟ।
ਹਾਂਜੀ, ਆ ਪਾਕਿਸਤਾਨ ਦੇ ਵਿੱਚ ਜਦੋਂ ਜੰਗ ਲੱਗੀ ਸੀ ਉਦੋਂ ਵੀ ਲੜਕੀਆਂ ਨੇ ਫਾਈਟਰ ਚਲਾਏ ਨੇ, ਹਿੱਸਾ ਪਾਇਆ, ਆਪਣਾ ਯੋਗਦਾਨ ਪਾਉਂਦੀਆਂ ਨੇ।
ਹੂੰ ਹੂੰ ਹਾਂ, ਹਿੱਸਾ ਪਾਇਆ, ਹਾਂ ਜਾਂ ਹਾਂ। ਹੂੰ ਹੂੰ ਹੂੰ।
ਹਾਂਜੀ, ਸਾਡੀ ਇਹੀ ਦਿਲ ਦੀ ਇੱਛਾ ਵੀ ਲੜਕੀ ਅਫਸਰ ਬਣ ਕੇ ਦੇਸ਼ ਦੀ ਸੇਵਾ ਕਰੇ ਹੱਦਾਂ 'ਤੇ ਜਾ ਕੇ।
ਹਾਂ, ਅਤੇ ਜ ਜਿਹੜੇ ਲੋਕ ਕੁੜੀਆਂ ਨੂੰ ਮਤਲਬ ਕਹਿੰਦੇ ਪਲੱਸ ਟੂ ਕਰਾ ਕੇ ਹਟਾ ਕੇ ਜੀ ਵਿਆਹ ਦਿਓ ਜਾਂ ਐਂ ਘ- ਘਰ ਗ੍ਰਸਤੀ 'ਚ ਪਾ ਦਿਓ, ਹਨਾ, ਉਹਨਾਂ ਲਈ ਕੀ ਸੁਨੇਹਾ ਮਤਲਬ?
ਹੂੰ ਉਹਨਾਂ ਤਾਂ ਅਸੀਂ ਇਹੀ ਸੁਨੇਹਾ ਦਿੰਦੇ ਹਾਂ ਜੀ, ਚਾਹੇ ਤੁਸੀਂ ਕਿੰਨੇ ਹੀ ਆਪਦੀ ਆਰਥਿਕ ਹਾਲਤ ਤੁਹਾਡੀ ਉਹ ਆ, ਪਰ ਬੱਚੀ ਨੂੰ ਪੜ੍ਹਾ ਲਾਜ਼ਮੀ ਪੜ੍ਹਾਓ, ਵੱਧ ਤੋਂ ਵੱਧ ਪੜ੍ਹਾਓ ਤਾਂ ਕਿ ਉਸਦਾ ਜਿਹੜਾ ਭਵਿੱਖ ਹੈ ਉਹ ਸਹੀ ਚੱਲੇ, ਸਹੀ ਹੋ ਚ ਮਤਲਬ ਆਪਣੇ ਕਾਮਯਾਬ ਤਰੱਕੀ ਕਰ ਸਕੇ ਉਹ ਜ਼ਿੰਦਗੀ ਦੇ ਵਿੱਚ, ਇਹੀ ਕਹਿੰਦੇ ਹਾਂ।
ਹੂੰ ਹੂੰ ਮਤਲਬ ਜ਼ਿੰਦਗੀ ਤਰੱਕੀ ਕਰ ਸਕੇ ਜਿਸ ਤਰ੍ਹਾਂ, ਹੈ ਨਾ? ਹਾਂ, ਸਹੀ ਹੈ।
ਹਾਂ।
ਅਤੇ ਸੋ ਦੋਸਤੋ, ਇਹ ਆਪਾਂ ਕੀਤੀ ਗੁੰਤਾਸ ਦੇ ਦਾਦਾ ਜੀ ਨਾਲ ਗੱਲਬਾਤ ਅਤੇ ਗੁੰਤਾਸ ਨਾਲ ਵੀ ਕੀਤੀ, ਗੁੰਤਾਸ ਵੀ ਇੱਧਰ ਬੈਠੀ ਆ। ਅਤੇ ਅਤੇ ਇਹ ਬੱਚੀ ਬਹੁਤ ਪਿਆਰੀ ਬੱਚੀ ਆ, ਬਹੁਤੀ ਬੜੀ ਮਿਹਨਤੀ ਬੱਚੀ ਆ। ਅਤੇ ਸੋ ਦੋਸਤੋ, ਇਨ ਇੱਦਾਂ ਦੀਆਂ ਧੀਆਂ ਸਾਰੇ ਇੱਕ ਘਰੇ ਹੋਣ ਅਤੇ ਸਾਰਿਆਂ ਨੂੰ ਮਾਣ ਮਹਿਸੂਸ ਹੋਵੇ ਅਤੇ ਮਤਲਬ ਇੱਕ ਪੇਰੈਂਟਸ ਦੇ ਲਈ ਪ੍ਰਾਊਡ ਮੂਮੈਂਟ ਆ। ਅਤੇ ਸੋ ਦੋਸਤੋ, ਇਹਨਾਂ ਨਾਲ ਆਪਾਂ ਗੱਲਬਾਤ ਕੀਤੀ ਅਤੇ ਹੋਰ ਕੁਛ ਕਹਿਣਾ ਚਾਹੇਂਗੀ? ਹੈ ਬਸ ਸੰਗ ਜਾਂਦੀ ਹੈ ਕੁੜੀ ਅਤੇ ਪਰ ਐਂ ਆ ਵੀ ਬਹੁਤ ਮਿਹਨਤੀ ਬੱਚੀ ਆ। ਅਤੇ ਸੋ ਦੋਸਤੋ, ਹੋਰ ਵੀ ਤੁਹਾਨੂੰ ਖਬਰਾਂ ਦਿਖਾਵਾਂਗੇ, ਹੋਰ ਵੀ ਤੁਹਾਨੂੰ ਇੱਦਾਂ ਦੇ ਕਿੱਸੇ ਦਿਖਾਉਂਦੇ ਰਹਾਂਗੇ। ਤਦ ਤੱਕ ਲਈ ਸ਼ੁਕਰੀਆ।